ਕਹਿੰਦੀ ਘੱਲੇ ਐ ਪਿਛਲੇ ਦੌਰ ਦੇ ਵਿੱਚ ਅਸੀਂ ਗਉਂਦੇ ਸੀਗੇ ਚਮਕੀਲਾ ਜੀ ਆਏ ਉਸ ਦੌਰ ਦੇ ਵਿੱਚ ਨਾ ਤਾਂ ਪਿੰਡਾਂ 'ਚ ਥੀਏਟਰ ਹੁੰਦੇ ਸੀਗੇ ਨਾ ਨੇੜੇ ਤੜੇ ਸ਼ਹਿਰਾਂ ਦੇ ਵਿੱਚ ਕੋਈ ਸਿਨੇਮਾ ਵਗੈਰਾ ਹੁੰਦਾ ਸੀਗਾ ਟੀਵੀ ਦੀ ਤੁਸੀਂ ਗੱਲ ਹੀ ਛੱਡ ਦਿਵੋ ਇਹ ਤਾਂ ਆ ਹੀ ਬਹੁਤ ਵਿਆਸੀ ਤਰਸੀ ਚ ਆਇਆ ਉਸ ਵੇਲੇ ਮਨੋਰੰਜਨ ਹਰ ਬੰਦਾ ਚਾਹੁੰਦਾ ਅਸੀਂ ਲੋਕ ਜਦੋਂ ਪਿੰਡਾਂ 'ਚ ਜਾਂਦੇ ਸੀਗੇ ਅਜੀ ਤੇ ਉਦੋਂ 5-5 7-7 ਹਜ਼ਾਰ ਬੰਦਾ ਇਕੱਠਾ ਹੁੰਦਾ ਸੀ ਚਮਕੀਲਾ ਜੀ ਦੇ ਆ ਪ੍ਰੋਗਰਾਮਾਂ ਦੇ ਵਿੱਚ ਵੀ 10 12 12 ਹਜ਼ਾਰ ਦੀ ਭੀੜ ਇਕੱਠੀ ਹੋ ਜਾਂਦੀ ਸੀ ਕਿਉਂ ਉਹ ਦੇਖੋ ਬੜੀ ਅਜੀਬ ਗੱਲ ਰਹੀ ਹੈ ਨਾ ਤਾਂ ਉਸ ਵੇਲੇ ਮੋਬਾਈਲ ਹੁੰਦਾ ਸੀਗਾ ਤੇ ਨਾ ਕੋਈ ਬਿਲਕੁਲ ਸ਼ਾਮ ਨੂੰ ਕਿਸੇ ਨੇ ਦੱਸ ਦੇਣਾ ਪਿੰਡ ਦੇ ਵਿੱਚ ਰੌਲਾ ਪਾ ਕੇ ਵੀ ਭਾਈ ਫਲਾਨੀ ਜਗ੍ਹਾ ਚਮਕੀਲਾ ਜੀ ਆ ਰਹੇ ਨੇ ਤੇ ਫਲਾਨੇ ਨੰਬਰਦਾਰਾਂ ਦੀ ਟਰਾਲੀ ਜਾਊਗੀ ਤੇ ਲੋਕਾਂ ਨੇ ਸਵੇਰੇ ਉੱਠ ਕੇ ਚਾਹ ਚੁਪੀ ਕੇ ਟਰਾਲੀ 'ਚ ਬੈਠ ਜਾਣਾ ਤੇ ਜਾ ਕੇ ਸੁਣਨ ਲੱਗ ਜਾਣਾ ਇਹ ਪੋਜੀਸ਼ਨ ਸਾਰੇ ਕਲਾਕਾਰਾਂ ਦੀ ਸੀਗੀ ਹਾਂਜੀ ਉਹਨਾਂ ਚਾਹ ਚਲੋ ਮੈਂ ਸੀਨੀਅਰ ਸੀਗਾ ਮੈਂ ਵੀ ਇਹ ਦੌਰ ਦੇਖਿਆ ਅਸੀਂ ਜਿਹੜੇ ਪਿੰਡ ਜਾਂਦੇ ਸੀਗੇ ਸਾਨੂੰ 8-10 ਕਿਲੋਮੀਟਰ ਤੋਂ ਉਸ ਪਿੰਡ ਦਾ ਰਸਤਾ ਨਹੀਂ ਸੀ ਪੁੱਛਣਾ ਪੈਂਦਾ ਕਿਉਂਕਿ ਅਸੀਂ ਸਮਝੇ ਜਾਂਦੇ ਸੀ ਆ ਜਿਹੜੇ ਲੋਕ ਜਾ ਰਹੇ ਨੇ ਸਾਈਕਲਾਂ ਤੇ ਜਾਂ ਟਰਾਲੀਆਂ 'ਚ ਇਹ ਸਿਰਫ ਉੱਥੇ ਜਾ ਰਹੇ ਨੇ ਜਿੱਥੇ ਕਲਾਕਾਰ ਦਾ ਖਾੜਾ ਲੱਗਣਾ ਤਾਂ ਮਤਲਬ ਐਸਾ ਦੌਰ ਸੀਗਾ ਉਸ ਵੇਲੇ ਤਾਂ ਬਹੁਤ ਲੋਕਾਂ ਨੇ ਪਿਆਰ ਦਿੱਤਾ ਬਹੁਤ ਲੋਕ ਸੁਣਦੇ ਸੀਗੇ ਚਮਕੀਲਾ ਜੀ ਲੋਕਾਂ ਦੇ ਬਹੁਤ ਪਿਆਰੇ ਕਲਾਕਾਰ ਸੀਗੇ ਬਸ ਇਹ ਸਮਝ ਲਓ ਵੀ ਕੁਦਰਤ ਨੇ ਕੁਦਰਤ ਉਹ ਉਮਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਪਤਾ ਨਹੀਂ ਕੀ ਕਰੋਪੀ ਹੋ ਗਈ ਪ੍ਰਮਾਤਮਾ ਲੋਕਾਂ ਕੀ ਮਤਲਬ ਉਹਨਾਂ ਤੋਂ ਕੀ ਗਲਤੀ ਹੋ ਗਈ ਕਿ ਪ੍ਰਮਾਤਮਾ ਨੇ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਉੱਤੇ ਐਡਾ ਕਹਿਰ ਬਰਪਾ ਕਰ ਦਿੱਤਾ ਉਹ ਦੁਨੀਆ ਚੋਂ ਚਲੇ ਗਏ ਇਸ ਕੰ ਦਾ ਅਫਸੋਸ ਸਾਰਿਆਂ ਨੂੰ ਹੀ ਹੈ ਪਰਿਵਾਰ ਨੂੰ ਤਾਂ ਹੁੰਦਾ ਹੀ ਹੈ ਉਹਨਾਂ ਦੇ ਸ਼ਰੋਤਿਆਂ ਨੂੰ ਬਹੁਤ ਜ਼ਿਆਦਾ ਹੈ ਕਲਾਕਾਰਾਂ ਨੂੰ ਬਹੁਤ ਜ਼ਿਆਦਾ ਹੈ ਵੈਸੇ ਤਾਂ ਮੈਂ ਸਮਝਦਾ ਇਹ ਜੋ ਪ੍ਰਮਾਤਮਾ ਦੀ ਦਿੱਤੀ ہوئی ਜ਼ਿੰਦਗੀ ਹੈ ਕਿਸੇ ਨੂੰ ਕੋਈ ਹੱਕ ਨਹੀਂ ਵੀ ਉਹਨੂੰ ਖੋ ਲਵੇ ਇਹਦਾ ਮਤਲਬ ਇਹ ਹੈ ਉਹ ਪ੍ਰਮਾਤਮਾ ਦੇ ਹੁਕਮ ਦੀ ਨਾਫਰਮਾਨੀ ਕਰ ਰਿਹਾ ਕਿਉਂਕਿ ਇਹ ਜ਼ਿੰਦਗੀ ਕੋਈ ਦੇ ਨਹੀਂ ਸਕਦਾ ਨਾ ਲੱਖਾਂ ਚ ਨਾ ਕਰੋੜਾਂ ਚ ਜ਼ਿੰਦਗੀ ਲੈਣੀ ਚਾਹੀਦੀ ਕਲਾਕਾਰ ਉਹ ਬਹੁਤ ਅੱਛਾ ਸੀਗਾ ਬੜੀ ਅੱਛੀ ਆਵਾਜ਼ ਸੀਗੀ ਉਹਨੇ ਕੁਝ ਗੀਤ ਮਨੋਰੰਜਨ ਦੇ ਗੀਤ ਗਾਏ ਨੇ ਕੁਝ ਗੀਤ ਉਹਨੇ ਤਾਰਮਕ ਗਾਇਨੇ ਜੋ ਲੋਕ ਅਜ ਵੀ ਸੁਣਦੇ ਨੇ ਮਨੋਰੰਜਨ ਦੇ ਵੀ ਸੁਣਦੇ ਨੇ ਬਹੁਤ ਅੱਛਾ ਕਲਾਕਾਰ ਸੀ ਉਹ ਤੋਂ ਹੋਰ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਸੀਗੀਆਂ ਹੈ ਨਹੀਂ ਪਰ ਮੈਨੂੰ ਨਹੀਂ ਪਤਾ ਕਿ ਕਿਸ ਚੰਦਰ ਦੀ ਨਜ਼ਰ ਲੱਗ ਗਈ ਉਹਨੂੰ ਕਿਉਂ ਮਾਰਿਆ ਗਿਆ ਹੈ ਜੀ ਬਹੁਤ ਮਾੜੀ ਗੱਲ ਹੋਈ ਹੈ ਸਾਡੇ ਪਰਿਵਾਰ ਦਾ ਉਹ ਮੈਂਬਰ ਸੀਗਾ ਕਲਾਕਾਰ ਜਿਹੜੀ ਅਸੀਂ ਜੋ ਸੰਗੀਤਕ ਪਰਿਵਾਰ ਹੈ ਸਾਡਾ ਮੈਂਬਰ ਸੀਗਾ ਜੋ ਜੋ ਅਣਾਈ ਮੌਤ ਹੋ ਗਈਆ ਉਹਦੇ ਤੇ ਦੁੱਖ ਹੁੰਦਾ サラリーのドッグ。 नहीं मैंने मेरे को मैंने जिंदगी बारे पूछा मैंने उन्होंने कहा मैं जी बिल्कुल जिमें कोई बंदा धरती तो उठ के एडी उची जगह जाता वो बिल्कुल इस किस्म का आदमी बिल्कुल उन्हें पहला हारमोनीय तो शुरू किया है जी हारमोनीयम बजा होंगे फिर उन्हें हौली हौली गाँवना शुरू किया आ आवाज़ी बहुत अच्छी सी फिर उन्होंने लिखना शुरू किया वो लिखना भी बहुत अच्छा सी हाँ ਕੋਈ ਲੋਕਾਂ ਨੂੰ ਥੋੜਾ ਜਿਆਦਾ ਇਤਰਾਜ਼ ਆਇਆ ਸੀਗਾ ਵੀ ਇਹਨਾਂ ਨੂੰ ਥੋੜਾ ਜਿਆਦਾ ਓਪਨ ਚੱਲਦਾ ਪਰ ਮੈਂ ਸਮਝਦਾ ਰੋਕਿਆ ਜਾਂਦਾ ਹੁੰਦਾ ਵੀ ਭਾਈ ਆ ਗੱਲ ਨਾ ਕਰ ਹਾਂਜੀ ਪਰ ਜਿਵੇਂ ਉਹ ਦੂਰੀ ਦੱਸਤਾ ਹੈ ਕਿਸ ਤਰੀਕੇ ਦਾ ਕਿਰਦਾਰਤਾ ਕਿਉਂਕਿ ਆਪਨੇ ਤੋਂ ਬੜੀ ਨਜ਼ਦੀਕੀ ਸੇ ਇਹ ਮਿਲਤੇ ਰਹੇ ਹੋਰ ਕਿ ਕਿਹਦਾ ਸੁਭਾਅਤਾ ਉਹਨਾਂ ਦਾ ਗਾਣੇ ਦਾ ਲਹਿਜੇ ਦਾ ਪਰ ਕਿਹੜਾ ਲੋਕ ਪਸੰਦ ਕਰਦੇ ਤੇ ਉਸ ਸਮੇਂ ਜੇ ਦੋ ਲੋਕੋ ਨੂੰ ਗਾਣਾ ਪਸੰਦ ਕਰਦੇ ਤੇ ਕਿਸ ਤਰੀਕੇ ਤੋਂ ਕਮਲ ਜੀ ਮੈਂ ਇਹ ਕਹਿ ਸਕਦਾ ਜਿਹਨੂੰ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਨਾਲੇ ਲੋਕਾਂ ਦੀ ਹੈ ਐਵੇਂ ਨਹੀਂ ਦਦ 12 12000 ਬੰਦਾ ਇਕੱਠਾ ਹੋ ਜਾਂਦਾ ਸੁਣਨ ਵਾਸਤੇ ਹੈ ਜੀ ਉਹਨਾਂ ਵਿੱਚ ਕੁਝ ਕੋਈ ਚੀਜ਼ ਹੈ ਕੋਈ ਕਲਾ ਹੈ ਹੈ ਜੀ ਉਹਨੂੰ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੀਆਂ ਪਰਖੂ ਨਜ਼ਰਾਂ ਹੁੰਦੀਆਂ ਨੇ ਬਹੁਤ ਸਾਰੇ ਸੁਣਨ ਵਾਲੇ ਹੁੰਦੇ ਨੇ ਬਹੁਤ ਸਾਰੇ ਦੇਖਣ ਵਾਲੇ ਹੁੰਦੇ ਨੇ ਬਹੁਤ ਸਾਰੇ ਲੁਕੋਛ ਕੱਢਣ ਵਾਲੇ ਹੁੰਦੇ ਨੇ ਬਹੁਤ ਸਾਰੇ ਤਰੀਕ ਕਰਨ ਵਾਲੇ ਵੀ ਹੁੰਦੇ ਨੇ ਇਸ ਕਰਕੇ ਕਿਸੇ ਨੂੰ ਕੀ ਪਸੰਦ ਆਇਆ ਕਿਸੇ ਨੂੰ ਕੀ ਨਾ ਪਸੰਦ ਹੋਇਆ ਇਹਦੇ ਬਾਰੇ ਤੇ ਮੈਂ ਕੁਝ ਕਹਿ ਨਹੀਂ ਸਕਦਾ ਲੇਕਿਨ ਲੋਕੋ ਨੂੰ ਪਸੰਦ ਕਰਦੇ ਸੀ ਅੱਛਾ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦਿਨਾਲ